ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਸੰਗਰੂਰ ਦੇ ਸੂਲਰ ਘਰਾਟ ਦੇ ਵਿੱਚ ਜਦੋਂ ਧੁੰਦਾਂ ਜ਼ੋਰਾਂ ਤੇ ਪੈ ਰਹੀਆਂ ਸੀ ਤਾਂ ਇੱਕ ਸਵਿਫਟ ਕਾਰ ਦੇ ਵਿੱਚ ਇੱਕ ਐਕਸੀਡੈਂਟ ਹੋ ਗਿਆ ਸੀ ਅਤੇ ਦੱਸਿਆ ਜਾ ਰਿਹਾ ਸੀ ਕਿ ਸਵਿਫਟ ਕਾਰ ਦਾ ਅਚਾਨਕ ਇੱਕ ਦਰਖਤ ਦੇ ਨਾਲ ਐਕਸੀਡੈਂਟ ਹੋ ਜਾਂਦਾ ਅਤੇ ਅਚਾਨਕ ਉਸ ਨੂੰ ਅੱਗ ਲੱਗ ਜਾਂਦੀ ਹੈ। ਉਸ ਸਵਿਫਟ ਕਾਰ ਦੇ ਵਿੱਚ ਜੋ ਮਾਵਾਂ ਧੀਆਂ ਸੀ, ਉਹ ਜਦੋਂ ਕਾਰ ਸੜੀ ਅਤੇ ਸੜ ਕੇ ਉਹਨਾਂ ਦੀ ਵੀ ਮੌਤ ਹੋ ਗਈ ਸੀ। ਪਰ ਸੰਗਰੂਰ ਪੁਲਿਸ ਦੇ ਵੱਲੋਂ ਜੋ ਦਾਅਵਾ ਕੀਤਾ ਜਾ ਰਿਹਾ, ਸੰਗਰੂਰ ਪੁਲਿਸ ਦੇ ਵੱਲੋਂ ਜੋ ਦੋਹਰਾ ਅੰਨ੍ਹਾ ਕਤਲ ਕੇਸ ਸੀ, ਉਸ ਨੂੰ ਹੁਣ ਸੁਲਝਾ ਲਿੱਤਾ ਗਿਆ। ਜੋ ਇੱਕ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਸੰਗਰੂਰ ਦੇ ਸੂਲਰ ਘਰਾਟ ਦੇ ਵਿੱਚ, ਜੋ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨੇ, ਉਹ ਤਸਵੀਰਾਂ ਨੇ ਜਦੋਂ ਕਾਰ ਨੂੰ ਅੱਗ ਲੱਗੀ ਸੀ ਅਤੇ ਮਾਵਾਂ ਧੀਆਂ ਨੂੰ ਇਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਇੱਕ ਅਚਾਨਕ ਕਾਰ ਦਾ ਐਕਸੀਡੈਂਟ ਹੋ ਜਾਂਦਾ ਤੇ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਵਿੱਚ ਮੌਜੂਦ ਮਾਵਾਂ ਧੀਆਂ ਦੀ ਮੌਤ ਹੋ ਜਾਂਦੀ ਹੈ। ਪਰ ਸੰਗਰੂਰ ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਜਦੋਂ ਜਾਂਚ ਕੀਤੀ ਗਈ, ਤੁਹਾਨੂੰ ਦੱਸ ਦੇ ਕਿ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ। ਜ਼ਿਲ੍ਹਾ ਪੁਲਿਸ ਸੰਗਰੂਰ ਦੇ ਵੱਲੋਂ ਦੋਹਰਾ ਕਤਲ ਕੇਸ ਟਰੇਸ ਕਰਦੇ ਹੋਏ ਇੱਕ ਦੋਸ਼ੀ, ਯਾਨੀ ਕਿ ਜੋ ਮਾਵਾਂ ਧੀਆਂ ਦੀ ਮੌਤ ਹੋਈ ਸੀ, ਉਸ ਔਰਤ ਦਾ ਸਕਾ ਪੁੱਤ, ਉਸ ਭੈਣ ਦਾ ਭਰਾ, ਜਿਸ ਨੇ ਆਪਣੀ ਭੈਣ ਅਤੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਬਾਅਦ ਦੇ ਵਿੱਚ ਬੇਸ਼ੱਕ ਹਲੇ ਪੁਲਿਸ ਨੇ ਇਹ ਸਾਫ਼ ਨਹੀਂ ਕੀਤਾ ਕਿ ਜੋ ਦੋਸ਼ੀ ਆ ਉਸਨੇ ਪਹਿਲਾਂ ਉਹਨਾਂ ਨੂੰ ਕਤਲ ਕੀਤਾ ਕਿ ਬਾਅਦ ਦੇ ਵਿੱਚ ਕਾਰ ਨੂੰ ਅੱਗ ਲਾਈ ਜਾਂ ਫਿਰ ਜਿਉਂਦੇ ਹੀ ਸਾੜ ਦਿੱਤੇ ਗਏ। ਅੱਜ ਵਿਸ਼ੇਸ਼ ਕਾਨਫਰੰਸ ਦੌਰਾਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਆਖਿਆ ਗਿਆ ਸੀ ਕਿ ਬੜੀ ਬਰੀਕੀ ਦੇ ਨਾਲ ਇਸ ਜੋ ਐਕਸੀਡੈਂਟ ਹੋਇਆ ਸੀ ਉਹਦੀ ਜਾਂਚ ਕੀਤੀ ਜਾ ਰਹੀ ਸੀ ਅਤੇ ਮੇਰੇ ਕੋਲੇ ਕੁਝ ਵਿਅਕਤੀ ਆਏ ਸੀ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਸ਼ੱਕ ਜਾਪਦਾ ਵੀ ਐਕਸੀਡੈਂਟ ਨਹੀਂ, ਇਹ ਕਤਲ ਆ। ਤਾਂ ਸੰਗਰੂਰ ਪੁਲਿਸ ਨੇ ਬੜੀ ਬਰੀਕੀ ਦੇ ਨਾਲ ਜੋ ਟਰੇਸ ਕੀਤਾ ਤਾਂ ਜੋ ਵਿਅਕਤੀ ਨੇ ਕਤਲ ਕੀਤਾ ਆਪਣੀ ਭੈਣ ਦਾ, ਆਪਣੀ ਮਾਂ ਦਾ, ਜਿੱਥੇ ਜੋ ਜਿਨ੍ਹਾਂ ਦੇ ਕਤਲ ਕੀਤੇ ਗਏ ਸੀ, ਤੁਹਾਨੂੰ ਦੱਸ ਦਈਏ ਕਿ ਜੋ ਔਰਤ ਸੀ ਉਸ ਦੇ ਵਿੱਚ ਉਹ ਵੀ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਸੀ ਅਤੇ ਜਿਸ ਨੇ ਕਤਲ ਕੀਤਾ ਉਸ ਦਾ ਭਰਾ ਸੀ, ਉਹ ਵੀ ਹੈੱਡ ਕਾਂਸਟੇਬਲ ਪੰਜਾਬ ਪੁਲਿਸ ਸਦਰ ਸੰਗਰੂਰ ਦੇ ਵਿੱਚ ਬਤੌਰ ਡਿਊਟੀ ਕਰਦਾ ਸੀ, ਜਿਸ ਨੂੰ ਐਸਐਸਪੀ ਸਰਤਾਜ ਸਿੰਘ ਚਹਿਲ ਨੇ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਜਾਰੀ ਆ ਤੇ ਤਫਤੀਸ਼ ਦੌਰਾਨ ਪਤਾ ਲੱਗੂਗਾ ਕਿ ਆਖਿਰਕਾਰ ਉਸ ਆਰੋਪੀ ਨੇ ਆਪਣੀ ਮਾਂ ਅਤੇ ਭੈਣ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ, ਕਿ ਉਸ ਨੂੰ ਪਹਿਲਾਂ ਘਰ ਤੋਂ ਹੀ ਕਤਲ ਕਰਕੇ ਕਾਰ ਦੇ ਵਿੱਚ ਲੈ ਕੇ ਉੱਥੇ ਕਾਰ ਨੂੰ ਸਾੜ ਦਿੱਤਾ ਗਿਆ ਜਾਂ ਫਿਰ ਉਹਨਾਂ ਨੂੰ ਉੱਥੇ ਲਿਜਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਆਓ ਸੁਣਦੇ ਹਾਂ ਹਰਪਾਲ ਸਿੰਘ ਚੀਮਾ ਕੀ ਕਹਿੰਦੇ ਨੇ।
ਸੰਗਰੂਰ ਦੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਬੜੇ ਸ਼ਾਰਟ ਨੋਟਿਸ ਤੇ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਸਾਡੇ ਐਸਪੀਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਿੜ੍ਹਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਜੀ ਅੱਜ ਮੇਰੇ ਨਾਲ ਮੌਜੂਦ ਨੇ, ਕਿਉਂਕਿ ਪਿਛਲੇ ਦਿਨੀਂ ਦਿੜ੍ਹਬਾ ਇਲਾਕੇ ਦੀ ਜਿਹੜੀ ਨਹਿਰ ਆ, ਸੂਲਰ ਘਰਾਟ ਤੋਂ ਲੈ ਕੇ ਜਿਹੜੀ ਲਹਿਰੇ ਤੱਕ ਜਾਂਦੀ ਆ, ਪਿੱਛੋਂ ਜਿਹੜੀ ਆ ਉਹ ਆਉਂਦੀ ਹੈਗੀ, ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ। ਉਹ ਸੜਕ ਦੇ ਉੱਤੇ ਸੂਲਰ ਘਰਾਟ ਤੋਂ ਲੈ ਕੇ ਸ਼ਹਿਰ ਦੇ ਵਿਚਕਾਰ ਇੱਕ ਰਾਤ ਨੂੰ ਜਿਹੜੀ ਸਵਿਫਟ ਕਾਰ ਸੀ, ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਉਹ ਸਵਾਰ ਸੀ। ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ, ਨਾਲ ਹੀ ਜਿਹੜੀਆਂ ਦੋ ਡੈੱਡ ਬੋਡੀਆਂ ਉਹਦੇ ਅੰਦਰ ਸੀ। ਯਾਨੀ ਕਹਿਣ ਦਾ ਭਾਵ ਆ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਡੈੱਡ ਬੋਡੀ ਸੀਗੀਆਂ ਉਹ ਸੜ ਚੁੱਕੀਆਂ ਸੀ, ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ, ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ, ਹਰਕਤ ਚ ਆਈ, ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ, 17/1 ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ, ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ, ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਾਹਿਬਾਨ ਨੇ, ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹੁੰਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ, ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ, ਤਾਂ ਉਸੇ ਸਮੇਂ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ। ਸੋ ਮਾਮਲੇ ਦੀ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ, ਉਹ ਇੱਕ ਮਰਡਰ ਸੀਗਾ, ਉਹ ਇੱਕ ਕਤਲ ਸੀਗਾ। ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ। ਇਹ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਕੀ ਭੈਣ, ਆਪਣੀ ਮਾਂ ਜਿਨ੍ਹਾਂ ਨੂੰ ਜਨਮ ਦਿੱਤਾ, ਉਹਦਾ ਮਰਡਰ ਕੀਤਾ ਗਿਆ। ਸੋ ਇਹ ਸਾਨੂੰ ਜਦੋਂ 26, ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫਤੀਸ਼ ਜਿਹੜੀ ਚਾਲੂ ਕੀਤੀ ਗਈ ਆ। ਸੋ ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ, ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਨੇ, ਸਭ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਸੀ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ, ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਇਕੱਲੇ ਵਿਅਕਤੀ ਦੁਆਰਾ ਕੀਤਾ ਗਿਆ, ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ। ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ, ਆਪਣੀ ਮਾਂ ਨੂੰ ਮਾਰ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾ ਹੈਗਾ। ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ, ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ। ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਨੇਗੇ, ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ। ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ। ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ, ਔਰ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ। ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ, ਇਹ ਦੋਨੇ 2016 ਚ ਭਰਤੀ ਹੋਏ ਸੀ। ਦੋਨੇ ਭੈਣ ਭਰਾ ਪੰਜਾਬ ਪੁਲਿਸ 'ਚ ਭਰਤੀ ਹੋਏ ਸੀਗੇ। ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ, ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਿੜਬਾ ਦੇ ਅੰਦਰ ਸੀਆਈ ਸਟਾਫ, ਜਿਹੜਾ ਸਾਡਾ ਸੀਆਈਡੀ ਡਿਪਾਰਟਮੈਂਟ ਆ, ਉਹਦੇ ਵਿੱਚ ਤਾਇਨਾਤ ਸੀ। ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ, ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ, ਸੋ ਉਹਦੇ ਵਿੱਚੋਂ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਮਰਡਰ ਕੀਤਾ ਹੈ। ਸਮਾਜ ਲਈ ਬਹੁਤ ਹੀ, ਮੈਂ ਸਮਝਦਾ, ਚਿੰਤਾਜਨਕ ਵਿਸ਼ਾ ਹੈਗਾ। ਸੋ ਇਹਦੇ ਲਈ ਸਾਰੇ ਸਮਾਜ ਨੂੰ ਵੀ ਸੋਚਣ ਦੀ ਲੋੜ ਆ। ਸੋ ਪਿੰਡ ਮੌੜਾ ਦੀ ਰਹਿਣ ਵਾਲੀ ਸੀ, ਮੌੜਾ ਦਾ ਪਰਿਵਾਰ ਆ, ਮੇਰੇ ਹਲਕੇ ਦਾ ਹੈਗਾ। ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਗਾ। ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਪ੍ਰੈਸ ਵਾਰਤਾ ਕਰਨੀ ਸੀ, ਉਹਨਾਂ ਨੂੰ ਜ਼ਰੂਰੀ ਜਾਣਾ ਪਿਆ। ਇਸੇ ਗੱਲ ਕਰਕੇ ਮੈਂ ਆਇਆ ਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ, ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਮਰਡਰ ਨੇ, ਜਿਹੜੇ ਉਹ ਖਤਰਨਾਕ ਮਰਡਰ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ, ਕਈ ਵਾਰ ਸਾਲ ਸਾਲ ਸਾਲ, 2-2 ਸਾਲ, 4-4 ਸਾਲ ਇਨਵੈਸਟੀਗੇਸ਼ਨਾਂ ਚੱਲੀ ਜਾਂਦੀਆਂ ਨੇ, ਪਰ ਪਤਾ ਨਹੀਂ ਲੱਗਦਾ। ਇਹ ਜਿਹੜਾ ਮਰਡਰ ਸੀਗਾ, ਇਹ 4-5 ਦਿਨਾਂ ਦੇ ਅੰਦਰ ਅੰਦਰ ਜਿਹੜਾ ਪੰਜਾਬ ਪੁਲਿਸ ਨੇ ਟਰੇਸ ਕੀਤਾ ਗਾ। ਸੋ ਮੈਂ ਧੰਨਵਾਦ ਕਰਦਾ।
ਸਰ, ਇਹ ਜਿਹੜਾ ਘਟਨਾ ਸੀਗੀ ਪੂਰੀ, ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ ਕਿ ਪਹਿਲਾਂ
ਦੇਖੋ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜੇ ਜਿੰਨੇ ਵੀ ਤੁਹਾਡੇ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਸਵਾਲ ਨੇਗੇ, ਜਿੱਦਣ ਇਨਵੈਸਟੀਗੇਸ਼ਨ ਪੂਰੀ ਹੋ ਗਈ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ, ਕਿਉਂਕਿ ਹਜੇ ਇਨਵੈਸਟੀਗੇਸ਼ਨ ਜਿਹੜੀ ਆ, ਉਹ ਇਨੀਸ਼ੀਅਲ ਸਟੇਜ ਦੇ ਉੱਤੇ ਆ। ਹਜੇ ਇਨਵੈਸਟੀਗੇਸ਼ਨ ਜਿਹੜੀ ਆ, ਮੁੱਢਲੇ ਸਟੇਜ ਦੇ ਉੱਤੇ ਆ। ਇਨਵੈਸਟੀਗੇਸ਼ਨ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਹਜੇ ਕਿਹੜੇ ਕਿਹੜੇ ਪਾਰਟ ਤੇ ਹੋਣੀ ਆ। ਪਰ ਲੇਕਿਨ ਜਿਹੜਾ ਫਸਟ ਨਿਕਲ ਕੇ ਆਇਆਗਾ ਕਿ ਉਹਨੇ ਮਰਡਰ ਕੀਤਾਗਾ। ਹਜੇ ਇਹਦੇ ਕਿਉਂਕਿ ਫੋਰੈਂਸਿਕ ਜਾਂਚ ਵੀ ਹੋ ਰਹੀ ਆ, ਫੋਰੈਂਸਿਕ ਦੀਆਂ ਟੀਮਾਂ ਵੀ ਆ ਰਹੀਆਂ ਨੇ। ਉਹ ਜਿਹੜੀ ਗੱਡੀ ਆ, ਕਿੱਥੋਂ ਅੱਗ ਲੱਗੀ, ਕੀ ਪੈਟਰੋਲ ਸੀ, ਡੀਜ਼ਲ ਸੀ, ਕਿੱਥੇ ਕਿੱਥੇ ਅੱਗ ਲੱਗੀ, ਉਹ ਸਾਰਾ ਕੁਝ ਇੱਕ ਫੋਰੈਂਸਿਕ ਜਾਂਚ ਦਾ ਵਿਸ਼ਾ ਹੈ। ਉਹ ਸਾਰੀ ਇਨਵੈਸਟੀਗੇਸ਼ਨ ਟੈਕਨੀਕਲ ਟੀਮਾਂ ਵੀ ਕਰ ਰਹੀਆਂ ਨੇ ਔਰ ਪੰਜਾਬ ਪੁਲਿਸ ਵੀ ਕਰ ਰਹੀ ਹੈ। ਸੋ ਇਸ ਕਰਕੇ ਐਟ the stage ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਕਿ ਇੱਕ ਸਕੇ ਭਰਾ ਨੇ ਆਪਣੀ ਜਿੱਥੇ ਮਾਂ ਦਾ ਮਰਡਰ ਕੀਤਾ, ਉੱਥੇ ਭੈਣ ਦਾ ਮਰਡਰ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਐਕਸੀਡੈਂਟ ਹੋਇਆਗਾ, ਕਿ ਜਾਂਦੀ ਜਾਂਦੀ ਕਾਰ ਜਿਹੜੀ ਆ, ਉਹ ਇੱਕ ਦਰਖਤ ਦੇ ਵਿੱਚ ਵੱਜੀ ਔਰ ਉਸ ਤੋਂ ਬਾਅਦ ਉਹਨੂੰ ਅੱਗ ਲੱਗੀ। ਸੋ ਇਹ ਸਮਾਜ ਦੇ, ਸਾਡੇ ਇਲਾਕੇ 'ਚ ਵੀ ਲੋਕ ਕਹਿ ਰਹੇ ਸੀਗੇ ਕਿ ਜੀ ਇਹ ਸੜਕ ਨੂੰ ਦੇ ਉੱਤੇ ਕੋਈ ਬੈਰੀਕੇਡ ਲਾਓ, ਰਾਤ ਨੂੰ ਐਕਸੀਡੈਂਟ ਹੋ ਜਾਂਦੇ ਨੇ। ਪਰ ਲੇਕਿਨ ਅਲਟੀਮੇਟਲੀ ਮੈਨੂੰ ਪਤਾ ਲੱਗਿਆ ਕਿ ਨਹੀਂ, ਐਕਸੀਡੈਂਟ ਨਹੀਂ ਸੀ। ਉਸੇ ਸਮੇਂ ਜਦੋਂ ਇਹ ਘਟਨਾ ਆਈ, ਜਦੋਂ ਮੈਨੂੰ ਸਾਡੇ ਸਾਥੀਆਂ ਨੇ ਦੱਸਿਆ ਕਿ ਇਸ ਤਰ੍ਹਾਂ ਘਟਨਾ ਹੋਈ ਆ, ਤਾਂ ਮੈਂ ਉਸੇ ਸਮੇਂ ਮੈਨੂੰ ਵੀ ਮੇਰੇ ਮਾਈਂਡ 'ਚ ਵੀ ਸ਼ੱਕ ਜ਼ਾਹਰ ਹੋਇਆ ਤੇ ਨਾਲ ਦੀ ਨਾਲ ਪੁਲਿਸ ਦੇ ਮਨ 'ਚ ਵੀ ਸ਼ੱਕ ਹੋਇਆ, ਸਭ ਦੇ ਸਾਰਿਆਂ ਨੂੰ ਲੱਗਿਆ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂਕਿ ਰਾਤ ਨੂੰ ਇੱਕ ਮਾਂ ਤੇ ਧੀ, ਜੇ ਆਪਾਂ ਗੱਲ ਕਰੀਏ, 1 ਵਜੇ ਜਾਂ 2 ਵਜੇ ਉੱਠ ਕੇ ਕੱਲੀਆਂ ਸੁਨਸਾਨ ਰਾਸਤੇ ਤੇ ਨਹੀਂ ਜਾ ਸਕਦੀਆਂ। ਸੋ ਉਹਨਾਂ ਦੇ ਨਾਲ ਕੋਈ ਨਾ ਕੋਈ ਵਿਅਕਤੀ ਜ਼ਰੂਰ ਹੋਣਾਗਾ। ਸੋ ਉਹਦੀ ਜਾਂਚ ਹੋਣੀ ਚਾਹੀਦੀ। ਤਾਂ ਅਲਟੀਮੇਟਲੀ ਉਸ ਜਾਂਚ ਦੇ ਵਿੱਚੋਂ ਨਿਕਲਿਆ ਕਿ ਉਹਨਾਂ ਦਾ ਸਕਾ ਭਰਾ ਹੀ ਜਿਹੜਾ ਉਹ ਕਾਤਲ ਹੋ ਨਿਬੜਿਆ।
ਚੀਮਾ ਸਾਹਿਬ, ਚੀਮਾ ਸਾਹਿਬ, ਸਿਹਤ
ਇੱਕ ਬੇਟੀ ਸੀ ਜੀ 3 ਸਾਲ ਦੀ, ਉਹਦਾ ਕੁਝ ਪਤਾ ਲੱਗਿਆ ਕਿ ਉਹਦੀ ਬੇਟੀ ਵੀ ਦੱਸੀ ਜਾ ਰਹੀ ਹੈ ਕਿ ਸਰਬਜੀਤ ਕੌਰ ਦੀ ਇੱਕ ਬੇਟੀ ਹੈ 3 ਸਾਲ ਦੀ।
ਉਹ ਬੇਟੀ ਹੈ, ਉਹ ਆਪਣੇ ਪਿਤਾ ਦੇ ਨਾਲ ਰਹਿ ਰਹੀ ਹੈ।
ਸਿਹਤ
ਇੱਕ ਮਿੰਟ ਚੱਲਦਾ ਸਰ।
Accused already arrested.
ਇੱਕ ਮਿੰਟ, ਐਸਪੀ ਸਾਹਿਬ।
Gurpreet Singh. Yes, head.
ਇਹ ਵੀ ਪਤਾ ਲੱਗਿਆ ਜੀ।
Posted at police station Sadar Sangrur.
ਇਹ ਵੀ ਪਤਾ ਲੱਗਿਆ ਚੀਮਾ ਸਾਹਿਬ ਵੀ ਉਹਦੇ ਆਪਣੇ ਪਤੀ ਨਾਲ ਆਪਣਾ ਡਿਸਪਿਊਟ ਚੱਲਦਾ ਸੀਗਾ।
ਹਾਂ, ਉਹ ਡਿਸਪਿਊਟ ਚੱਲਦਾ ਸੀ, ਉਹ ਵੱਖਰੀ ਗੱਲ ਆ, ਪਰ ਲੇਕਿਨ ਇਹ ਜਿਹੜਾ ਮਰਡਰ ਹੈਗਾ ਉਹਦੇ ਭਰਾ ਵੱਲੋਂ।
ਸਿਹਤ ਬੀਮਾ
ਘਰ ਦੇ ਵਿੱਚ ਮਾਰ ਕੇ ਉੱਥੇ ਲੈ ਗਏ ਜਾਂ ਉੱਥੇ
ਦੇਖੋ, ਮੈਂ ਫੇਰ ਕਹਿ ਰਿਹਾ ਤੁਹਾਨੂੰ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾਗਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ, ਹਜੇ ਇਨੀਸ਼ੀਅਲ ਸਟੇਜ ਤੇ ਆ। ਇਸ ਤਰ੍ਹਾਂ ਦੇ ਫੈਕਟ ਜਿਹੜੇ ਨੇਗੇ ਉਹ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ। ਜੇ ਅਸੀਂ ਡਿਸਕਲੋਜ਼ ਕਰਾਂਗੇ, ਉਹ ਜਾਂਚ ਨੂੰ ਪ੍ਰਭਾਵਿਤ ਕਰਨਗੇ। ਸੋ ਆਪਾਂ ਇਹ ਕਿਉਂਕਿ ਬਹੁਤ ਹੀ ਇੱਕ ਇਹ ਕਲੰਕਿਤ ਕੰਮ ਹੋਇਆਗਾ, ਸਮਾਜ ਨੂੰ ਦੱਸਣਾ ਜ਼ਰੂਰੀ ਸੀਗਾ। ਤੁਸੀਂ ਵੀ ਸਾਡਾ ਸਾਥ ਦਿਓ। ਇਹ ਸਵਾਲ ਜਿਹੜਾ ਜਿਸ ਦਿਨ ਆਪਣਾ ਜਾਂਚ ਕੰਪਲੀਟ ਹੋਗੀ, ਬਿਲਕੁਲ ਤੁਹਾਡੇ ਸਾਹਮਣੇ ਦੱਸਾਂਗੇ।
ਚੀਮਾ ਸਾਹਿਬ, ਚੀਮਾ ਸਾਹਿਬ,
ਕਿੰਨੀ ਪ੍ਰਾਪਰਟੀ ਸੀ ਜਿਹੜੀ ਨਾਮ ਕਰਵਾਈ ਗਈ ਹੈ? ਕਿੰਨੀ ਕੁ ਪ੍ਰਾਪਰਟੀ ਦਾ ਮਸਲਾ ਸੀ ਸਾਰਾ?
ਹਜੇ ਮੈਂ ਫੇਰ ਕਹਿ ਰਿਹਾ ਕਿ ਹਜੇ ਇਹਨੂੰ ਸਾਰੀਆਂ ਜਿਹੜੇ ਤੁਹਾਡੇ ਕੁਐਸਚਨ ਨੇਗੇ, ਇਹਨਾਂ ਦਾ ਜਵਾਬ ਜਿਹੜਾ ਜਿਸ ਦਿਨ ਇਨਵੈਸਟੀਗੇਸ਼ਨ ਕੰਪਲੀਟ ਹੋਈ, ਉਸ ਦਿਨ।
ਚੀਮਾ ਸਾਹਿਬ, ਸਿਹਤ ਬੀਮਾ ਨੂੰ ਲੈ ਕੇ ਜਿਹੜੀ ਸਕੀਮ ਤੁਸੀਂ ਚਾਲੂ ਕੀਤੀ ਹੈ, ਇਹਦੇ ਵਿੱਚ 65, ਤੁਸੀਂ ਆਪ ਕਹਿ ਰਹੇ ਹੋ ਵੀ 65 ਲੱਖ ਬੰਦੇ ਅਸੀਂ ਜਿਹੜਾ ਹੈਗਾ ਬੈਨੀਫਿਟ ਦੇਣਾ ਹੈ। ਉਹਦੇ ਵਾਸਤੇ ਬਜਟ ਕਿੰਨਾ ਰੱਖਿਆ ਗਿਆ?
ਅੱਜ ਜਿਹੜੀ ਸਟਾਰਟ ਹੋ ਗਈ ਸੀ, ਜਦੋਂ 17 ਤਰੀਕ ਦੀ ਸਵੇਰੇ ਪਤਾ ਲੱਗਿਆ ਕਿ ਗਲੀ ਹੋਈ ਗਲੀ ਸੜੀ ਲਾਸ਼ਾਂ ਪਈਆਂ ਨੇ ਔਰ ਗੱਡੀ ਖੜੀ ਆ, ਔਰ ਉਸੇ ਸਮੇਂ ਪੁਲਿਸ ਨੇ ਐਕਸ਼ਨ 'ਚ ਆ ਗਈ ਸੀ। ਪਰ ਫਸਟ ਇਨਫੋਰਮੇਸ਼ਨ ਜਿਹੜੀ ਸੀ ਉਹ ਐਕਸੀਡੈਂਟਲ ਸੀਗੀ। ਸੋ ਐਕਸੀਡੈਂਟ ਉਹ ਤਾਂ 23 ਤਰੀਕ ਨੂੰ, 23 ਤਰੀਕ, 23।
About the arrest, sir, ਉਹ ਕਬ?
ਮ੍ਰਿਤਕ ਦਾ ਹਸਬੰਡ ਪੁਲਿਸ ਆਫੀਸਰ?
ਹਾਂਜੀ।
23 ਤੋਂ ਬਾਅਦ ਆਇਆ ਵੀ ਇਨਫੋਰਮੇਸ਼ਨ।